ਇਹ ਗੱਲ ਸਮਝਣ ਦੀ ਹੈ। ਐਵੇਂ ਨਹੀਂ 20 ਲੱਖ ਦਾ ਕਿੱਲਾ ਵੇਚ ਕੇ ਕੋਈ ਆਪਦੇ ਪੁੱਤ ਨੂੰ ਸੱਤ ਸਮੁੰਦਰੋਂ ਪਾਰ ਭੇਜਦਾ। ਉੱਥੇ ਕਿਰਤ ਦਾ ਮੁੱਲ ਹੈ। ਉੱਥੇ ਤੁਸੀਂ ਦਿਹਾੜੀ ਲਾ ਕੇ ਕੋਠੀ ਪਾ ਸਕਦੇ ਆ, ਦਿਹਾੜੀ ਲਾ ਕੇ ਕਾਰ ਲੈ ਸਕਦੇ ਆ, ਇੱਕ ਦਿਨ ਦੀ ਦਿਹਾੜੀ ਲਾ ਕੇ 100 ਲੀਟਰ ਤੇਲ ਲੈ ਸਕਦੇ ਆ, ਕੁਆਂਟਲ ਦੁੱਧ ਲੈ ਸਕਦੇ ਆ ਤੇ 100 ਬ੍ਰੈਡ ਲੈ ਸਕਦੇ ਆ। ਇੱਥੇ ਤੁਸੀਂ 6 ਕਿਲੋ ਦੁੱਧ ਲੈ ਸਕਦੇ ਆ, 3.5 ਲੀਟਰ ਤੇਲ ਲੈ ਸਕਦੇ ਆ ਤੇ 6 ਬ੍ਰੈਡਾਂ ਖਰੀਦ ਸਕਦੇ ਆ। ਤੁਹਾਡੀ ਕਿਰਤ ਦੀ ਇੰਨੀ ਵੱਡੀ ਲੁੱਟ ਹੋ ਰਹੀ ਹੈ। ਸੋ ਆਹ ਕਾਗਜ਼ ਹੈ, ਇਹਦੇ ਤੇ 15 ਚੀਜ਼ਾਂ ਲਿਖੀਆਂ, 15 ਚੀਜ਼ਾਂ ਵੀ ਸਾਨੂੰ ਆਹ 15 ਚੀਜ਼ਾਂ ਚਾਹੀਦੀਆਂ। ਅੱਜ ਹਾਲਾਤ ਕੀ ਹੈ? ਕਿਸਾਨ ਆਪਣੀਆਂ ਫਸਲਾਂ ਦਾ ਭਾਅ ਲੈਣ ਵਾਸਤੇ ਸੜਕਾਂ ਤੇ ਬੈਠਾ। ਬੈਠਾ ਕਿ ਨਹੀਂ ਬੈਠਾ? ਇਸੇ ਤਰ੍ਹਾਂ ਆਪਾਂ ਵੱਖੋ ਵੱਖਰੇ BDO ਦਫ਼ਤਰਾਂ 'ਚ ਆਪਦੀ 100 ਦਿਨ ਦੀ ਦਿਹਾੜੀ ਲੈਣ ਵਾਸਤੇ ਬੈਠੇ ਆ। ਜਿਹੜਾ ਬੇਰੁਜ਼ਗਾਰ ਹੈ, ਉਹ ਰੁਜ਼ਗਾਰ ਲੈਣ ਵਾਸਤੇ ਸੜਕਾਂ ਤੇ ਕੁੱਟ ਖਾ ਰਿਹਾ ਹੈ। ਜਿਹੜਾ ਕੱਚੀ ਨੌਕਰੀ ਲੱਗ ਗਿਆ, ਉਹ ਕਹਿੰਦਾ ਮੇਰੀ ਪੱਕੀ ਕਰ ਦਿਓ ਰੱਬ ਦੇ ਵਾਸਤੇ, ਉਹ ਕੰਪਿਊਟਰ ਅਧਿਆਪਕ ਮਰਨ ਵਰਤ ਤੇ ਬੈਠੇ ਆ। ਹੁਣ ਗੱਲ ਇਹ ਆ ਵੀ ਲੜਾਈ ਆ ਆਪਣੀ ਸਾਰਿਆਂ ਦੀ ਸਾਂਝੀ। ਆਪਾਂ ਇੱਕ ਦੂਜੇ ਦਾ ਹੱਥ ਫੜ ਕੇ ਨਹੀਂ ਲੜਦੇ, ਆਪਾਂ ਆਪਸ ਵਿੱਚ ਜੁੱਤੀਓ ਜੁੱਤੀ ਹੋਈ ਜਾਂਦੇ ਆ ਵੀ ਜੱਟ ਨੂੰ ਨਹੀਂ ਮਿਲਣਾ ਚਾਹੀਦਾ, ਇਹ ਵੀ ਸਾਡੇ ਨਾਲ ਦਿਹਾੜੀ ਜਾਵੇ। ਆਪਾਂ ਐ ਸੋਚਦੇ ਆ। ਜੱਟ ਕਹਿੰਦਾ ਮਨਰੇਗਾ ਦੀ ਦਿਹਾੜੀ ਨਹੀਂ ਮਿਲਣੀ ਚਾਹੀਦੀ, ਇਹ ਵਿਹਲੇ ਹੀ ਲਈ ਜਾਂਦੇ ਆ, ਜਦੋਂ ਮੇਰੇ ਖੇਤ 'ਚ ਕੰਮ ਹੁੰਦਾ ਆਉਂਦੇ ਨਹੀਂ। ਪਰ ਸਾਲ 'ਚ 365 ਦਿਨ ਹੈ, ਕੰਮ ਤੁਹਾਨੂੰ ਉਦੋਂ ਦੇ ਦਿੰਦੇ ਆ ਜਦੋਂ ਖੇਤਾਂ 'ਚ ਕੰਮ ਹੁੰਦਾ। ਜੱਟ ਗਾਲਾਂ ਕੱਢੀ ਜਾਂਦਾ, ਉਹਨੂੰ ਦਿਹਾੜੀਆ ਨਹੀਂ ਮਿਲਦਾ। ਖੇਤਾਂ 'ਚ ਕੰਮ 250 ਦਿਨ ਤਾਂ ਨਹੀਂ ਹੁੰਦਾ, ਵੱਧ ਤੋਂ ਵੱਧ 2 ਮਹੀਨੇ ਹੁੰਦਾ ਹੈ। ਤਾਂ ਬਾਕੀ ਦਾ ਜਿਹੜਾ 300 ਦਿਨ ਹੈ, ਉਹਦੇ 'ਚ ਬਦਮਾਸ਼ ਅਫਸਰ ਸਾਨੂੰ ਕੰਮ ਨਹੀਂ ਦਿੰਦੇ। ਇਹ ਗੱਲ ਨੂੰ ਸਮਝੋ, ਸਾਨੂੰ ਲੜਾਇਆ ਜਾ ਰਿਹਾ। ਸੋ ਸਾਡੀ ਫਸਲਾਂ ਦਾ ਵੀ ਭਾਅ ਮਿਲੇ, ਆਪਾਂ ਨੂੰ ਕੋਈ ਤਕਲੀਫ ਨਹੀਂ, ਠੀਕ ਹੈ? ਪਰ ਤੁਹਾਡੀ ਦਿਹਾੜੀ ਵੀ ਘੱਟੋ ਘੱਟ 700 ਰੁਪਈਆ ਹੋਵੇ, ਤਾਂ ਕਿ ਤੁਸੀਂ ਵੀ ਆਪਦੀਆਂ ਲੋੜਾਂ ਪੂਰੀਆਂ ਕਰ ਸਕੋ। ਇੱਥੇ ਫੈਕਟਰੀਆਂ ਲੱਗਣ, ਉਹਨਾਂ ਫੈਕਟਰੀਆਂ 'ਚ ਕਿਸਾਨਾਂ ਦੀ ਫਸਲ ਸਾਂਭੀ ਜਾਵੇ ਤੇ ਤੁਹਾਨੂੰ ਰੁਜ਼ਗਾਰ ਮਿਲੇ। ਆਹ ਹੁਸੈਨੀ ਵਾਲਾ ਬਾਰਡਰ ਖੋਲ੍ਹਿਆ ਜਾਵੇ। ਤੁਹਾਨੂੰ ਮੋਗਾ ਪੈਂਦਾ ਇੱਥੋਂ 100 ਕਿਲੋਮੀਟਰ ਤੇ ਲਾਹੌਰ ਪੈਂਦਾ ਤੁਹਾਨੂੰ ਇੱਥੋਂ 40 ਕਿਲੋਮੀਟਰ। ਜੇ ਬਾਰਡਰ ਖੁੱਲ੍ਹ ਜੇ ਤਾਂ ਤੁਹਾਨੂੰ ਇੱਥੇ ਤੁਸੀਂ ਸੋਚ ਨਹੀਂ ਸਕਦੇ ਤੁਹਾਨੂੰ ਕਿੰਨਾ ਰੁਜ਼ਗਾਰ ਮਿਲ ਸਕਦਾ। ਸੋ ਇੱਥੇ ਫੈਕਟਰੀਆਂ ਲੱਗਣ, ਫੈਕਟਰੀਆਂ ਤੋਂ ਸਮਾਨ ਵੇਚਣ ਵਾਸਤੇ ਪਾਕਿਸਤਾਨ ਜਾਵੇ। ਕਹਿਣ ਦਾ ਭਾਵ ਇਹ ਹੈ ਕਿ ਇਹਨਾਂ ਸਾਰੀਆਂ ਗੱਲਾਂ ਵਾਸਤੇ 15 ਨੁਕਤੇ ਇਹਦੇ 'ਚ ਲਿਖੇ ਆ, 15 ਨੁਕਤੇ।
ਮੈਂ ਦੋ ਬੱਚੇ ਪੈਦਾ ਕੀਤੇ ਆ, ਉਹ ਬੱਚੇ ਤਾਂ ਬਚਣਗੇ ਜੇ ਤੁਹਾਡੇ ਘਰ ਬਚਣਗੇ ਤੇ ਤੁਹਾਡੇ ਬੱਚੇ ਬਚਣਗੇ, ਕਿਉਂਕਿ ਸਾਰਾ ਪੰਜਾਬ ਇੱਕ ਦੂਜੇ ਦੇ ਨਾਲ ਜੁੜਿਆ ਹੋਇਆ ਆ। ਮੇਰੇ ਕੋਲੇ 15 ਲੱਖ ਦੀ ਕਾਰ ਹੈ, ਕਿਸੇ ਕੋਲੇ 1.5 ਕਰੋੜ ਦੀ ਕਾਰ ਵੀ ਹੋ ਸਕਦੀ, ਪਰ ਜੇ ਉਹ ਸਾਹਮਣੇ ਬੈਠਾ ਟੈਂਪੂ ਵਾਲਾ ਪਰੇਸ਼ਾਨ ਤੁਰਿਆ ਆਉਂਦਾ ਜਾਂ ਇਹਨੇ ਨਸ਼ਾ ਕੀਤਾ ਹੋਇਆ, ਉਹ ਕਾਰ 'ਚ ਵੱਜੂ ਕਿ ਨਹੀਂ ਵੱਜੂ? 1.5 ਕਰੋੜ ਵਾਲੇ ਦੀ 'ਚ ਵੀ ਵੱਜੂ ਤੇ 15 ਲੱਖ ਵਾਲੇ ਦੀ 'ਚ ਵੀ ਵੱਜੂ ਤੇ 1.5 ਲੱਖ ਵਾਲੇ ਦੀ ਕਾਰ 'ਚ ਵੀ ਵੱਜੂ। ਜਿੰਨਾ ਚਿਰ ਸਾਰੇ ਸਮਾਜ ਦੀ ਪਰੇਸ਼ਾਨੀ ਦੂਰ ਨਹੀਂ ਹੋ ਸਕਦੀ, ਓਨਾ ਚਿਰ 100 ਕਿੱਲੇ ਵਾਲਾ ਮਨ ਸੋਚੇ ਕਿ ਮੈਂ ਮੌਜ ਕਰ ਲਾਂ, ਉਹਦਾ ਪੁੱਤ ਵੀ ਨਸ਼ੇ ਤੇ ਲੱਗੂ ਜਦੋਂ ਸਾਰੇ ਪਿੰਡ ਦੇ ਜਵਾਕ ਨਸ਼ਾ ਕਰਦੇ। ਸੋ ਇਹ ਸਾਡੀ ਮੂਰਖਤਾ ਅਗਰ ਕੋਈ ਇਸ ਤਰ੍ਹਾਂ ਸਮਝੇ, ਪਰ ਜਿਹਦੇ ਕੋਲੇ ਕੁਰਸੀ ਆ ਜਾਂਦੀ ਹੈ ਉਹ ਲੁੱਟਣਾ ਸ਼ੁਰੂ ਕਰ ਦਿੰਦਾ।
ਹੁਣ ਇੱਕ ਚੱਲੀ ਜਾਂਦਾ ਕੰਮ, ਪੁੱਛ ਲੈਣਾ
ਹੁਣ ਆਪਾਂ ਇਹ ਘਾਟਾ ਖਾਂਦੇ ਕਿਉਂ ਆ, ਇਹ ਗੱਲ ਵੀ ਸਮਝ ਲਓ।
ਹਾਂ, ਪੁੱਛ ਲੈਣਾ। ਹਾਂ ਦੇਖ ਕੇ ਇਹ ਨਾ ਪਰਚਾ ਚਲਾ ਜਾਵੇ ਜਿਹੜਾ ਅਫਸਰ ਆਇਆ ਉਹਦੇ ਕੋਲ ਤੇ
ਲੋਕਤੰਤਰ ਦਾ ਮਤਲਬ ਇਹ ਹੁੰਦਾ ਵੀ ਜਿਹੜਾ ਬੰਦਾ ਆਪਾਂ ਚੁਣ ਲਿਆ, ਉਹਨੇ ਜਾ ਕੇ ਆਪਣੀ ਪੜ੍ਹਾਈ ਦੀ, ਆਪਣੀ ਦਵਾਈ ਦੀ, ਆਪਣੀ ਦਿਹਾੜੀ ਦੀ ਗੱਲ ਕਰਨੀ ਹੈ ਸੰਸਦ 'ਚ ਜਾ ਕੇ ਜਾਂ ਵਿਧਾਨ ਸਭਾ 'ਚ ਜਾ ਕੇ।
ਆ ਹੀ ਜਾ ਅਫਸਰ, ਪਰਚਾ ਕਿਤੇ ਲੈ ਹੀ ਜਾਏ। ਪਰਚੇ ਦੋ ਬਣਾਈ ਫਿਰਦਾ
ਪਰ ਆਪਾਂ ਆਪਦਾ ਨੁਮਾਇੰਦਾ ਨਹੀਂ ਚੁਣਦੇ, ਆਪਾਂ ਚੁਣੇ ਹੋਏ ਨੂੰ ਚੁਣਦੇ ਹਾਂ।
ਵਾਧੂ। ਉਹ ਤਾਂ ਬਿਠਾ ਤਾਂ ਸਾਰਿਆਂ ਨੇ, ਵੱਡੇ ਨੂੰ ਕਹਿੰਦਾ ਬਿਠਾਇਆ ਕਰ
ਪਹਿਲਾਂ ਇੱਕ ਬਦਮਾਸ਼ ਚੁਣਦਾ। ਬਦਮਾਸ਼ ਕੌਣ ਹੈ?
ਭੱਜ ਕੇ ਆ ਜਾ ਫਿਰ 10-15 ਮਿੰਟ ਵਿੱਚ।
ਸੁਖਬੀਰ ਬਾਦਲ। ਬਦਮਾਸ਼ ਕੌਣ ਹੈ? ਕੈਪਟਨ ਅਮਰਿੰਦਰ ਸਿੰਘ।
ਇੱਕ ਮੈਂ ਰੋਕ ਦੇ ਤੈਨੂੰ ਕਿਹਾ।
ਬਦਮਾਸ਼ ਕੌਣ ਹੈ? ਕੇਜਰੀਵਾਲ। ਪਹਿਲਾਂ ਬਦਮਾਸ਼ ਚੁਣਦਾ, ਉਹ ਚੁਣੇ ਹੋਏ ਨੂੰ ਆਪਾਂ ਚੁਣ ਲੈਂਦੇ ਹਾਂ। ਉਹ 15 ਕੁ ਦਿਨ ਆਪਣੇ ਆਲੇ ਦੁਆਲੇ ਗੇੜਾ ਲਾਉਂਦਾ, ਮੁੜ ਕੇ ਉਹ ਜਿਹਨੇ ਚੁਣਿਆ ਹੁੰਦਾ ਉਹਦੇ ਜਾ ਕੇ ਪੈਰਾਂ 'ਚ ਬਹਿ ਜਾਂਦਾ। ਤੁਸੀਂ ਜਿਹੜਾ ਇਸ ਹਲਕੇ ਦਾ ਚੁਣਿਆ, ਉਹਨੇ ਕਦੇ ਤੁਹਾਡੀ ਗੱਲ ਕੀਤੀ? ਨਾ ਅਕਾਲੀਆਂ ਨੇ ਕੀਤੀ, ਨਾ ਕਾਂਗਰਸੀਆਂ ਨੇ ਕੀਤੀ, ਨਾ ਆਮ ਆਦਮੀ ਪਾਰਟੀ ਨੇ ਕੀਤੀ। ਤੁਸੀਂ 94 ਭੇਜੇ ਆ, ਉਹ ਲਾਸ਼ਾਂ ਬਣ ਗਏ, ਉਹਨਾਂ ਨੇ ਕਦੇ ਤੁਹਾਡੀ ਦਿਹਾੜੀ ਦੀ ਗੱਲ ਵਿਧਾਨ ਸਭਾ 'ਚ ਨਹੀਂ ਕੀਤੀ। ਇਹ ਕਦੋਂ ਸੰਭਵ ਹੋਊਗਾ? ਜਦੋਂ ਤੁਸੀਂ ਜੁੜ ਕੇ ਖੁਦ ਆਪਦਾ ਬੰਦਾ ਖੁਦ ਚੁਣੋਗੇ ਵੀ ਇਸ ਬੰਦੇ ਨੂੰ ਭੇਜਾਂਗੇ, ਔਰ ਉਸ ਤੋਂ ਬਾਅਦ ਉਹਦੀ ਇਲੈਕਸ਼ਨ ਤੁਸੀਂ 100-100 ਰੁਪਈਆ ਪ੍ਰਤੀ ਘਰ ਲਾ ਕੇ ਇਕੱਠਾ ਕਰਕੇ ਖੁਦ ਲੜੋਗੇ। ਫਿਰ ਤੁਹਾਡੀ ਜੁੱਤੀ ਹੋਊਗੀ ਤੇ ਉਹਦਾ ਸਿਰ ਹੋਊਗਾ ਜੇ ਤੁਹਾਡੀ ਗੱਲ ਨਹੀਂ ਕਰੂਗਾ। ਜਿਹਨੂੰ ਤੁਸੀਂ ਹੁਣ ਚੁਣਦੇ ਆ, ਉਹਨੂੰ ਪੈਸਾ ਕੌਣ ਦਿੰਦਾ? ਸਿਰੇ ਦਾ ਕੁੱਤਾ ਥਾਣੇਦਾਰ। ਉਹਨੂੰ ਪੈਸਾ ਕੌਣ ਦਿੰਦਾ? ਸਿਰੇ ਦਾ ਕੁੱਤਾ ਤਹਿਸੀਲਦਾਰ। ਉਹਨੂੰ ਪੈਸੇ ਕੌਣ ਦਿੰਦਾ? ਉਹ ਅਫਸਰ ਜਿਹਨੇ ਤੁਹਾਡੀ ਰੱਜ ਕੇ ਛਿੱਲ ਪੱਟਣੀ ਹੁੰਦੀ ਆ ਆਉਣ ਵਾਲੇ ਸਮੇਂ 'ਚ। ਉਹ ਕਹਿੰਦਾ ਚੱਕ ਪੈਸੇ, ਜਦੋਂ ਤੂੰ ਬਣ ਗਿਆ ਐਮਐਲਏ ਫਿਰ ਮੈਨੂੰ ਫਲਾਨੀ ਥਾਂ ਤੇ ਲਵਾ ਦੇ। ਠੀਕ ਹੈ। ਹੁਣ ਗੱਲ ਇਹ ਹੈ ਵੀ ਜਦੋਂ ਲੁੱਟਣ ਵਾਲਿਆਂ ਨੇ ਪੈਸਾ ਖਰਚ ਕੇ ਬੰਦੇ ਨੂੰ ਐਮਐਲਏ ਬਣਾਉਣਾ ਹੈ, ਤੇ ਫਿਰ ਆਪਾਂ ਕੀ ਭਾਲਦੇ ਆ? ਉਹ ਵੀ ਫਿਰ ਉਹਨਾਂ ਦਾ ਹੀ ਵਫਾਦਾਰ ਹੁੰਦਾ ਜਿਨ੍ਹਾਂ ਤੋਂ ਖਾਧਾ ਹੁੰਦਾ। ਸੋ ਇਹ ਗੱਲ ਪਊਗੀ ਸਮਝਣੀ।
365 ਦਿਨ ਹੁੰਦੇ ਆ ਸਾਲ 'ਚ, 365 ਦਿਨ। ਤੁਸੀਂ ਜੇ 350 ਦਿਨ ਮੌਜ ਕਰਨੀ ਹੈ ਤਾਂ ਤੁਹਾਨੂੰ 15 ਦਿਨ ਸਾਲ ਚੋਂ, ਮਹੀਨੇ ਦਾ ਲਾ ਲਓ ਸਵਾ ਦਿਨ, ਉਹ ਕੱਢਣਾ ਪਊਗਾ ਇਹ ਗੱਲਾਂ ਕਰਨ ਵਾਸਤੇ ਜਿਹੜੀਆਂ ਆਪਾਂ ਅੱਜ ਕੀਤੀਆਂ। ਤੁਸੀਂ ਜਿੱਥੇ ਮਰਜ਼ੀ ਜਾਓ, ਮੰਦਿਰ 'ਚ ਜਾਓ, ਗੁਰਦੁਆਰੇ 'ਚ ਜਾਓ, ਗਿਰਜਾ ਘਰ 'ਚ ਜਾਓ, ਮਸਜਿਦ 'ਚ ਜਾਓ, ਰਾਧਾ ਸੁਆਮੀਆਂ ਦੇ ਜਾਓ, ਬਿਆਸ ਵਾਲਿਆਂ ਦੇ ਜਾਓ, ਸੱਚੇ ਸੌਦੇ ਵਾਲਿਆਂ ਦੇ ਜਾਓ, ਉੱਥੇ ਤੁਹਾਡੀ ਦਿਹਾੜੀ ਦੀ ਗੱਲ ਨਹੀਂ ਕਿਸੇ ਨੇ ਕਰਨੀ, ਨੌਕਰੀ ਦੀ ਗੱਲ ਨਹੀਂ ਕਰਨੀ।
ਨਹੀਂ ਕਰਨੀ ਜੀ।
ਇਹ ਹੋਣੀ ਆ ਵਿਧਾਨ ਸਭਾ 'ਚ। ਧਰਮ ਆਪਣਾ ਆਪਣਾ ਰੱਖੋ, ਹੱਕਾਂ ਦੀ ਲੜਾਈ ਸਾਂਝੇ ਲੜੋ, ਜਾਤਾਂ ਤੋਂ, ਧਰਮਾਂ ਤੋਂ, ਮਜ਼ਹਬਾਂ ਤੋਂ ਉੱਪਰ ਉੱਠ ਕੇ ਲੜੋ। ਸੋ ਜੇ ਤਾਂ ਹੋ ਜਾਂਗੇ ਆਪਾਂ ਸਿਆਣੇ, ਫਿਰ ਤਾਂ ਤੁਹਾਡੇ ਕੋਲੇ ਸਾਰੇ ਹੋਣਗੇ ਸਾਧਨ। ਹਸਪਤਾਲਾਂ 'ਚ ਮਿਲੂ ਤੁਹਾਨੂੰ ਮੁਫਤ ਦਵਾਈ, ਬੱਚਿਆਂ ਨੂੰ ਮਿਲੂ ਮੁਫਤ ਪੜ੍ਹਾਈ। ਉਹ ਕਿਵੇਂ ਮਿਲੂ? ਕਿਉਂਕਿ ਤੁਸੀਂ 500 ਰੁਪਈਆ ਤੇ ਟੈਕਸ ਦਿੰਦੇ ਹੋ। ਜਿਹੜੀ ਸੜਕ ਇੱਕ ਵਾਰੀ ਬਣ ਜੂ, ਫਿਰ 50 ਸਾਲ ਨਹੀਂ ਟੁੱਟਦੀ। ਸੋ ਇਹਦੇ ਵਾਸਤੇ ਜੇ ਆਪਾਂ ਤਿਆਰ ਹੈ ਤੇ ਆਪਾਂ ਲੜਾਈ ਸ਼ੁਰੂ ਕਰਨੀ ਆ 11 ਫਰਵਰੀ ਤੋਂ ਫਿਰੋਜ਼ਪੁਰੋਂ। ਮੇਰੇ ਵਰਗੇ ਕੁਛ ਜਾਣੇ ਅਸੀਂ ਰਲੇ ਆ, ਅਸੀਂ ਤੁਹਾਡੇ ਵਾਸਤੇ ਵਧੀਆ ਸਟੇਜ ਦਾ ਪ੍ਰਬੰਧ ਕਰਾਂਗੇ, ਵਧੀਆ ਸਾਊਂਡ ਹੋਊਗੀ, ਲੰਗਰ ਤਿਆਰ ਕਰਾਂਗੇ। ਪਰ ਉੱਥੋਂ ਤੱਕ ਜਾਣਾ ਤੁਸੀਂ 50-50 ਰੁਪਏ ਇਕੱਠੇ ਕਰਕੇ ਟੈਂਪੂ ਸਾਧਨ ਕਰਾ ਕੇ ਇਹੋ ਜਿਹੇ ਪੀਟਰ ਰੇਹੜੇ ਤੇ ਨੱਚਦੇ ਤੁਰੇ ਆਓ ਜਿਵੇਂ ਬਰਾਤ ਚੱਲੇ ਹੁੰਦੇ ਆ। ਆਪਦੇ ਹੱਕਾਂ ਦੀ ਲੜਾਈ ਲੜਨ ਵਾਸਤੇ ਚਾਅ ਨਾਲ ਤੁਰੋ।
ਭਾਵੇਂ 100 ਵੀ ਭਰਨਾ ਪਵੇ, ਲੜਾਂਗੇ।
ਵਾਹ ਜੀ ਵਾਹ, ਵਾਹ ਵਾਹ, ਮਾਤਾ ਨੇ ਸਵਾਦ ਲਿਆਤਾ। ਮੈਂ ਤੁਹਾਡੇ ਚਰਨਾਂ 'ਚ ਸਿਰ ਨਿਵਾ ਕੇ ਇੱਕ ਬੇਨਤੀ ਕਰਦਾ ਕਿ ਜਿਹੜੀਆਂ ਮੈਂ ਇਹ ਗੱਲਾਂ ਕੀਤੀਆਂ, ਇਹ ਕੀਤੇ ਤੋਂ ਬਗੈਰ ਮੈਨੂੰ ਕੋਈ ਬੰਦਾ ਦੱਸ ਦੇ ਕਿ ਕੋਈ ਹੋਰ ਹੱਲ ਹੈਗਾ, ਤਾਂ ਮੈਂ ਉਹਦੇ ਪਿੱਛੇ ਲੱਗਣ ਵਾਸਤੇ ਤਿਆਰ ਹਾਂ, ਮੈਂ ਉਹਦਾ ਪਾਣੀ ਭਰਨ ਵਾਸਤੇ ਤਿਆਰ ਹਾਂ। ਇਹ ਤੋਂ ਇਲਾਵਾ ਤੁਹਾਨੂੰ ਆਪਦਾ ਛਿੱਤਰ ਕਰੜਾ ਕਰਨਾ ਪਊ ਪੰਜਾਬ ਦੇ ਲੋਕੋ, ਆਪਦਾ ਛਿੱਤਰ। ਜਿੰਨਾ ਚਿਰ ਤੁਹਾਡਾ ਛਿੱਤਰ ਕਰੜਾ ਨਹੀਂ ਹੁੰਦਾ, ਓਨਾ ਚਿਰ ਨਾ ਤੁਹਾਡੀ ਪੁਲਿਸ ਸੁਣੇ, ਨਾ BDO ਸੁਣੇ, ਨਾ DC ਸੁਣੇ, ਨਾ ਲੀਡਰ ਸੁਣੇ। ਹੁਣ ਆਪਣੇ ਨਾਲ ਠੱਗੀ ਕਿੰਨੀ ਵੱਜਦੀ ਹੈ, ਥੋੜ੍ਹੀ ਜਿਹੀ ਗੱਲ ਸਮਝ ਲਿਓ। ਆਪਾਂ ਨੂੰ 5 ਕਿਲੋ ਕਣਕ ਦਿੰਦੇ ਆ, 6 ਜਾਣਿਆਂ ਦਾ ਟੱਬਰ ਹੋਵੇ ਤਾਂ 30 ਕਿਲੋ ਕਣਕ ਆ ਜਾਂਦੀ ਹੈ। 30 ਕਿਲੋ ਕਣਕ 25 ਰੁਪਏ ਕਿਲੋ ਲਾ ਲਈਏ, 750 ਦੀ ਹੈ, ਠੀਕ ਹੈ। ਜੇ ਆਪਾਂ ਘਰ ਚੋਂ ਕੱਲੀ ਮਨਰੇਗਾ ਦੀ ਗੱਲ ਕਰੀਏ, 100 ਦਿਨ ਦਾ ਕੰਮ ਇੱਕ ਘਰ ਨੂੰ ਮਿਲਣਾ ਹੈ, ਠੀਕ ਹੈ ਜੀ। ਤੇ ਮਹੀਨੇ ਦਾ 10,000 ਰੁਪਈਆ ਤਾਂ ਤੁਹਾਡਾ ਉਹੀ ਖਾ ਗਏ 750 ਦੀ ਕਣਕ ਦੇ ਕੇ। ਦੂਜੇ ਪਾਸੇ ਪੈਨਸ਼ਨ ਚਾਹੀਦੀ ਹੈ ਘੱਟ ਤੋਂ ਘੱਟ 5000 ਮਹਿੰਗਾਈ ਦੇ ਹਿਸਾਬ ਨਾਲ।
ਬੇਬੇ ਬਾਪੂ ਦੀ ਪੈਨਸ਼ਨ ਲਾ ਲਈਏ ਤੇ 7000 ਰੁਪਈਆ ਤੁਹਾਡਾ ਪੈਨਸ਼ਨ ਚੋਂ ਖਾ ਗਏ ਤੇ ਦਿੱਤਾ ਕੀ? 750 ਦੀ ਕਣਕ। ਨਾ ਬੱਚਿਆਂ ਨੂੰ ਪੜ੍ਹਾਈ ਮਿਲੀ, ਨਾ ਹਸਪਤਾਲਾਂ 'ਚ ਗਿਆਂ ਨੂੰ ਦਵਾਈ ਮਿਲੀ, ਠੀਕ ਹੈ? ਤੇ ਜਿਹੜਾ 750 ਤੇ 500-600 ਰੁਪਈਏ ਦੀ ਬਿਜਲੀ ਦਿੰਦੇ ਆ, ਜੇ ਤੁਹਾਡੇ ਘਰ ਚੋਂ ਇੱਕ ਜਣਾ ਵੀ ਦਾਰੂ ਪੀਂਦਾ ਹੈ, ਤਾਂ ਉਹ 10 ਦਿਨਾਂ ਦੀ ਦਾਰੂ ਚੋਂ ਪੂਰੇ ਹੋ ਜਾਂਦੇ ਆ। 300 ਦੀ ਬੋਤਲ ਦੇ ਵਿੱਚ 30 ਰੁਪਈਆਂ ਦੀ ਬੋਤਲ ਹੈ, 270 ਰੁਪਈਏ ਟੈਕਸ ਹੈ। ਉਹ 10 ਦਿਨਾਂ 'ਚ ਹੀ ਪੂਰੇ ਹੋ ਜਾਂਦੇ ਆ। ਸੋ ਬੇਨਤੀ ਇਹ ਹੈ ਕਿ ਆਪਦੇ ਨਾਲ ਵੱਜੀ ਠੱਗੀ ਨੂੰ ਤੁਹਾਨੂੰ ਸਮਝਣਾ ਪਊਗਾ। ਆਹ ਜਿਹੜੀ ਚੀਜ਼ ਹੈ, ਇਹਨੂੰ ਗਵਾਉਣਾ ਨਹੀਂ। ਇਹ ਆਪਦੇ ਜੇ ਤੁਹਾਨੂੰ ਪੜ੍ਹਨਾ ਨਹੀਂ ਨਾ ਆਉਂਦਾ ਬੇਬੇ, ਜਵਾਕ ਨੂੰ ਕਹਿਣਾ ਵੀ ਮੈਨੂੰ ਤੂੰ ਦਿਨ 'ਚ ਇੱਕ ਵਾਰੀ ਪੜ੍ਹ ਕੇ ਸੁਣਾ ਦੇ ਤਾਂ ਕਿ ਮੈਨੂੰ ਚੇਤੇ ਹੋ ਜਾਏ, ਠੀਕ ਹੈ? ਹੁਣ ਗੱਲ ਇਹ ਹੈ ਵੀ ਆਪਾਂ ਚੌਂਕੀਦਾਰ ਰੱਖਦੇ ਆ। ਚੌਂਕੀਦਾਰ ਸ਼ਹਿਰਾਂ 'ਚ ਨਾ ਚੌਂਕੀਦਾਰ ਰੱਖੇ ਜਾਂਦੇ ਆ, ਚੋਰੀਆਂ ਬਹੁਤ ਹੁੰਦੀਆਂ ਅੱਜ ਕੱਲ੍ਹ। ਆਪਾਂ ਵੀ ਸ਼ਾਮ ਨੂੰ, ਰਾਤ ਨੂੰ ਕੋਈ ਜਾ ਸਕਦਾ ਮੋਟਰਸਾਈਕਲ ਤੇ? ਕੀ ਪਤਾ ਕਿੱਥੇ ਆਏ ਆਏ ਉਹ ਡਾਂਗ ਲੈ ਕੇ ਜਾਂ ਕਾਪਾ ਲੈ ਕੇ ਖੜੇ ਹੁੰਦੇ ਆ, ਉਹ ਪੈਸੇ ਕੱਢ ਲੈਂਦੇ ਆ। ਅੱਛਾ, ਹੁਣ ਜਿਹੜਾ ਚੌਂਕੀਦਾਰ ਹੈ, ਉਹ ਸਾਰੀ ਰਾਤ ਸੋਟੀ ਖੜਕਾਉਂਦਾ ਇਦਾਂ ਕਰਕੇ, ਨਾਲ ਕਹਿੰਦਾ ਜਾਗਦੇ ਰਹੋ, ਜਾਗਦੇ ਰਹੋ। ਉਹ 20 ਸਾਲ ਚੌਂਕੀਦਾਰੀ ਕਰੇ, ਇੱਕ ਹੀ ਗੱਲ ਕਹੀ ਜਾਂਦਾ। ਇਹ ਜਿਹੜੀਆਂ 15 ਗੱਲਾਂ ਲਿਖੀਆਂ ਨਾ, ਇਹ ਲਗਾਤਾਰ ਦੁਹਰਾਈ ਜਾਣੀਆਂ ਆਪਾਂ ਤੇ ਆਪਾਂ ਲੈ ਕੇ ਰਹਿਣਾ, ਓਨਾ ਚਿਰ ਆਪਾਂ ਸਾਹ ਨਹੀਂ ਲੈਣਾ, ਠੀਕ ਹੈ? ਇਹਨੂੰ ਹੁਣ ਜਾ ਕੇ ਘਰੇ ਪੜ੍ਹਿਓ, ਉਦੋਂ ਬਾਅਦ ਸੰਭਾਲ ਕੇ ਰੱਖਿਓ। ਇਹਦੇ ਤੇ ਆਪਾਂ ਵੱਡੀ ਗੱਲਬਾਤ ਫਿਰੋਜ਼ਪੁਰ ਕਰਾਂਗੇ ਤੇ ਉੱਥੇ ਆਪਾਂ ਲੜਾਈ ਦਾ ਐਲਾਨ ਕਰਾਂਗੇ ਵੀ ਕਿਵੇਂ ਲੜਨੀ ਆ। ਤੁਹਾਡਾ ਟਾਈਮ ਨਹੀਂ ਖਰਾਬ ਕਰਦੇ ਬਿਲਕੁਲ ਵੀ। ਹਰੇਕ ਪਿੰਡ 'ਚ ਕਮੇਟੀ ਬਣਾਵਾਂਗੇ। ਮੰਨ ਲਓ ਵੀ ਆਪਾਂ ਐਸਡੀਐਮ ਦੇ 5 ਦਿਨਾਂ ਦਾ ਧਰਨਾ ਦੇਣਾ, 10 ਪਿੰਡ ਪਹਿਲੇ ਦਿਨ ਜਾਣਗੇ, ਉਦੋਂ ਬਾਅਦ ਉਹਨਾਂ ਦੀ ਵਾਰੀ ਨਹੀਂ ਉਸ ਮਹੀਨੇ ਚ ਆਉਣੀ, ਅਗਲੇ ਦਿਨ ਦੂਜੇ 10 ਪਿੰਡ ਜਾਣਗੇ। ਤੁਹਾਡੀ ਹਰ ਕਮੇਟੀ 'ਚ ਤਿੰਨ ਅਹੁਦੇਦਾਰ ਬਣਾਵਾਂਗੇ, ਬਲਾਕ ਦੇ ਵਿੱਚ ਅਹੁਦੇਦਾਰ ਬਣਾਵਾਂਗੇ, ਤਾਂ ਕਿ ਤੁਸੀਂ ਹਰ ਰੋਜ਼ ਖੂਹ ਪੁੱਟ ਕੇ ਪਾਣੀ ਪੀਣਾ, ਤੁਹਾਡਾ ਟਾਈਮ ਖਰਾਬ ਨਾ ਹੋਵੇ। ਤੁਸੀਂ ਕੰਮਕਾਰ ਵਾਲੇ ਬੰਦੇ ਹੋ, ਤੁਹਾਡਾ ਸਮਾਂ ਵੀ ਖਰਾਬ ਨਹੀਂ ਕਰਨਾ, ਤੁਹਾਨੂੰ ਹੱਕ ਵੀ ਲੈ ਕੇ ਦੇਣੇ ਆ। ਸੋ ਇੰਨੇ ਸ਼ਬਦਾਂ ਦੇ ਨਾਲ ਮੈਂ ਆਪਣੀ ਗੱਲ ਨੂੰ ਵਿਰਾਮ ਦਿੰਦਾ। ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦਾ। ਗੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਡਾਕਟਰ BR Ambedkar ਨੇ ਸਾਨੂੰ ਬਹੁਤ ਸਾਰੇ ਹੱਕ ਲੈ ਕੇ ਦਿੱਤੇ ਆ, ਪਰ ਅਸੀਂ ਮੂਰਖਤਾ ਕਰਕੇ।